ਸਰ, ਅੱਜ ਦੀ ਜਿਹੜੀ ਹੈਰੋਇਨ ਫੜੀ ਸਰ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਜੀ ਵੱਲੋਂ ਸਖਤ ਨਿਰਦੇਸ਼ ਸੀਗੇ ਕਿ ਜਿਹੜੀ ਨਸ਼ੇ ਦੇ ਖਿਲਾਫ ਇੱਕ ਲੜਾਈ ਹੈ, ਉਸ ਵਿੱਚ ਅੱਡ ਅੱਡ ਟੀਮਾਂ ਦਾ ਗਠਨ ਕੀਤਾ ਜਾਵੇ ਤੇ ਡੀਐਸਪੀ ਡੀ ਸ੍ਰੀ ਬਲਕਾਰ ਜੀ ਤੇ ਡੀਐਸਪੀ ਗੁਰੂ ਹਰਸਹਾਏ ਸ੍ਰੀ ਅਤੁਲ ਸੋਨੀ ਜੀ ਦੇ ਲੀਡਰਸ਼ਿਪ ਵਿੱਚ ਅ, ਅੱਡ ਅੱਡ ਟੀਮਾਂ ਦਾ ਗਠਨ ਕੀਤਾ ਗਿਆ ਸੀ ਤੇ ਇਹ ਟੀਮ ਨੂੰ ਅੱਜ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਇੱਕ ਕਿਲੋ ਹੈਰੋਇਨ ਦੀ ਰਿਕਵਰੀ ਥਾਣਾ ਗੁਰੂ ਹਰਸਹਾਏ ਦੇ ਜਿਹੜਾ ਛਾਂਗਾ ਰਾਏ ਉਤਾਰ ਜਿਹੜਾ ਪਿੰਡ ਹੈਗਾ, ਉੱਥੇ ਹੋਇਆ ਹੈ। ਇਹ ਜਿਹੜਾ ਹੈਗਾ ਪਰਚਾ ਸਤਾਰਾਂ ਬਟਾ ਚੌਵੀ ਦਰਜ ਕੀਤਾ ਗਿਆ ਹੈਗਾ ਤੇ ਦੋ ਆਰੋਪੀ ਹੈਗੇ, ਇੱਕ ਤਾਂ ਸੁਖਚੈਨ ਹੈਗਾ ਜੋ ਹੁਣ ਗ੍ਰਿਫਤਾਰ ਹੈਗਾ ਤੇ ਦੂਜਾ ਹੈਗਾ ਮੰਗਲ, ਉਹਨੂੰ ਗ੍ਰਿਫਤਾਰ ਕਰਨ ਲਈ ਰੇਡ ਅ, ਕੀਤਾ ਜਾ ਰਿਹਾ ਹੈ ਤੇ ਜਿਹੜਾ ਤਫਤੀਸ਼ ਹੁਣ ਜਾਰੀ ਹੈ ਤੇ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜਾ ਹੈਗਾ ਉਹ ਉਹ ਤਫਤੀਸ਼ ਕਰ ਰਹੇ ਹੈਗੇ ਕਿ ਕਿੱਥੋਂ ਆਇਆ ਸੀ ਤੇ ਕਿਹਨੂੰ ਵੇਚਣ ਜਾਂਦਾ ਸੀ।
ਮੰਗਲ ਚਾਹੀ।
ਮੰਗਲ ਸਿੰਘ ਜਿਹੜਾ ਹੈਗਾ, ਉਸ ਤੇ ਪਹਿਲਾਂ ਵੀ ਇੱਕ ਪਰਚਾ ਹੈਗਾ ਐਸਓਸੀ ਫਾਜ਼ਿਲਕਾ ਵਿੱਚ, ਪਰਚਾ ਨੰਬਰ ਹੈਗਾ ਪੰਜ ਬਟਾ ਵੀਹ।
ਸਰ, ਫਰਾਰ ਹੈ।
ਤੇ ਡੀਐਸਪੀ ਗੁਰੂ ਹਰਸਹਾਏ ਸ੍ਰੀ ਅਤੁਲ ਜੀ ਦੇ ਲੀਡਰਸ਼ਿਪ ਵਿੱਚ ਜਿਹੜੀ ਟੀਮ ਹੈਗੀ, ਉਹ ਲਗਾਤਾਰ ਰੇਡ ਕਰ ਰਹੀ ਹੈ ਤੇ ਛੇਤੀ ਛੇਤੀ ਨੂੰ ਫੜ ਲਾਂਗੇ। ਤੇ ਨਾਲ ਨਾਲ ਮੈਂ ਇਹ ਵੀ ਐਡ ਕਰਦਾ ਹਾਂ ਕਿ ਜਿਹੜਾ ਹੈਗਾ ਅ, ਜਿਵੇਂ ਐਸਐਸਪੀ ਫਿਰੋਜ਼ਪੁਰ ਸ੍ਰੀ ਸੌਮਿਆ ਸ਼੍ਰੀਮਤੀ ਸੌਮਿਆ ਮਿਸ਼ਰਾ ਮੈਮ ਦੇ ਜਿਹੜੇ ਨਿਰਦੇਸ਼ ਹੈਗੇ ਕਿ ਇਹਦੀ ਜਿਹੜੀ ਪ੍ਰੋਪਰਟੀ ਹੈ, ਉਹਨੂੰ ਅਟੈਚ ਕਰਾਉਣ ਲਈ ਵੀ ਅਸੀਂ ਉਪਰਾਲਾ ਕਰ ਰਹੇ ਹੈਗੇ ਤੇ ਇਹਦੀ ਪ੍ਰੋਪਰਟੀ ਜਿਹੜੀ ਹੈ ਉਹ ਵੀ ਅਟੈਚ ਕਰਾਵਾਂਗੇ ਅਸੀਂ ਅਠਾਹਠ ਐਫ ਦੇ ਤਹਿਤ ਜੀ।